ਹਾਂਜੀ, ਸਤਿ ਸ਼੍ਰੀ ਅਕਾਲ ਸਭ ਨੂੰ, ਠੀਕ ਠਾਕ ਹੋ? ਅੱਛਾ, ਅੱਜ ਇੱਕ ਸਟੋਰੀ ਸ਼ੇਅਰ ਕਰਨੀ ਆ। ਇੱਕ ਮਿੰਟ, ਇੱਕ ਕਸਟਮਰ ਦੀ ਸਟੋਰੀ ਐਵੇਂ ਆ ਵੀ ਮੁੰਡੇ ਦੀ ਏਜ ਹੈਗੀ ਆ 26 ਕੁ ਸਾਲ ਤੇ ਗਲਤ ਏਜੰਟ ਦੇ ਹੱਥੇ ਚੜ੍ਹ ਗਿਆ। ਯੂਕੇ ਜਾਣ ਦਾ ਸੁਪਨਾ ਸੀ, ਯੂਕੇ ਉਹਦੀ ਵਾਈਫ ਸੀਗੀ। ਯੂਕੇ ਦਾ ਅਪਲਾਈ ਮੇਬੀ ਕੀਤਾ ਕਿ ਨਹੀਂ ਕੀਤਾ, ਏਜੰਟ ਨੇ ਉਹਨੂੰ ਕਿਹਾ ਵੀ ਤੈਨੂੰ ਯੂਰਪ ਭੇਜ ਦਿੰਦੇ ਆ, ਯੂਰਪ ਤੋਂ ਟਪਾ ਦਾਂਗੇ ਯੂਕੇ, ਹਨਾ, ਡੋਂਕੀ ਲਵਾ ਦਾਂਗੇ। ਚਲੋ ਭਾਜੀ ਹੁਣੀ ਇੱਥੋਂ ਚਲ ਗਿਆ, ਯੂਰਪ ਚਲ ਗਿਆ। ਉੱਥੋਂ ਬੈਲਜੀਅਮ ਤੋਂ ਡੋਂਕੀ ਡੋਂਕੀ ਮੇਬੀ ਲਾਉਣੀ ਸੀਗੀ ਤੇ ਘਰਦਿਆਂ ਦਾ ਇੱਕੋ ਇੱਕ ਮੁੰਡਾ, 18 ਲੱਖ ਰੁਪਇਆ ਦਿੱਤਾ ਏਜੰਟ ਨੂੰ ਇੱਥੋਂ ਤੇ 9 ਲੱਖ ਦਿੱਤਾ ਅੱਗੇ, ਪਹਿਲਾਂ ਹੀ ਪੈਸੇ ਦੇ ਦਿੱਤੇ। ਤੇ ਉੱਥੋਂ ਕ੍ਰਾਸ ਕਰਾਉਣਾ ਸੀ ਬਾਰਡਰ, ਭਾਜੀ ਹੁਣੀ ਉੱਥੇ ਫੜੇ ਗਏ। ਜਦੋਂ ਸ਼ਿਪ ਦੇ ਵਿੱਚ ਬਹਿਣਾ ਸੀ, ਉੱਥੇ ਹੀ ਫੜੇ ਗਏ ਬੈਲਜੀਅਮ ਹੀ। ਉਹਨਾਂ ਚੱਕ ਕੇ ਮਾਰਿਆ ਇੰਡੀਆ। ਤੇ ਇੰਡੀਆ ਭਾਜੀ ਦਾ ਜਿਹੜਾ ਏਜੰਟ ਸੀਗਾ, ਏਜੰਟ ਪਹਿਲਾਂ ਹੀ ਟਿਕਟ ਲੈ ਕੇ ਨਿਕਲ ਗਿਆ ਕੈਨੇਡਾ ਨੂੰ। ਹੁਣ ਏਜੰਟ ਵੀ ਗਿਆ, ਪੈਸੇ ਵੀ ਗਏ, ਯੂਰਪ ਦਾ ਵੀਜ਼ਾ ਵੀ ਗਿਆ, ਕਰਜ਼ਾਈ ਹੋ ਗਿਆ। ਇਹ ਵੀਡੀਓ ਦੱਸਣ ਦਾ ਮਤਲਬ ਇਹ ਆ ਕਿ ਕੋਸ਼ਿਸ਼ ਕਰਿਆ ਕਰੋ ਪਹਿਲਾਂ ਟਰੈਵਲ ਏਜੰਟ ਦੀ ਮਾੜੀ ਜਿਹੀ ਹਿਸਟਰੀ ਜਾਣਨ ਦੀ, ਵੀ ਇਹਨੇ ਕੀ ਅੱਜ ਤੱਕ ਕੀਤਾ ਆ, ਇਹਨੇ ਬੰਦੇ ਸਹੀ ਭੇਜੇ ਆ, ਇਹਦੇ ਕੋਲ ਲਾਇਸੈਂਸ ਹੈਗਾ ਵਾ, ਇਹਨੂੰ ਨੌਲੇਜ ਹੈਗੀ ਆ ਕਿ ਬਸ ਦਿੱਲੀ ਵਾਲਿਆਂ ਦੇ ਹਿਸਾਬ ਨਾਲ ਚੱਲਣ ਵਾਲਾ ਏਜੰਟ ਆ, ਹਨਾ। ਇਹ ਚੀਜ਼ ਜ਼ਰੂਰ ਪਤਾ ਕਰਿਆ ਕਰੋ। ਤੇ ਪੈਸੇ ਹਮੇਸ਼ਾ ਹਮੇਸ਼ਾ ਬਾਅਦ ਚ ਦਿਓ ਜਾਂ ਜਿੱਦਾਂ ਵੀ ਤੁਹਾਡੀ ਗੱਲਬਾਤ ਹੋਈ ਉਵੇਂ ਕਰੋ। ਤੇ ਮਤਲਬ ਕਿ ਡੋਂਕੀਆਂ ਡੂੰਕੀਆਂ ਦੋ ਨੰਬਰ ਦਾ, ਤੁਹਾਡੇ ਮੂਹਰੇ ਬੇਨਤੀ ਹੈ ਮੇਰੀ ਸਾਰਿਆਂ ਸਾਹਮਣੇ, ਦੋ ਨੰਬਰ ਦਾ ਕੰਮ ਛੱਡ ਦਿਓ। ਦੋ ਨੰਬਰ 'ਚ ਕਿਸੇ ਕੋਈ ਹੀਲਾ ਨਹੀਂ, ਕੋਈ ਫਾਇਦਾ ਨਹੀਂ। ਤੰਗ ਹੋਵੋਗੇ, ਪਰੇਸ਼ਾਨ ਹੋਵੋਗੇ, ਫਸੂਗੇ, ਕਿਸੇ ਨਾ ਕਿਸੇ ਮੋੜ ਤੇ ਤਾਂ ਜ਼ਰੂਰ ਫਸੂਗੇ। ਉਹਦਾ ਚੱਕਰ ਹੀ ਐਵੇਂ ਹੁੰਦਾ। ਹੁਣ ਤੁਸੀਂ ਅਮਰੀਕਾ ਨੂੰ ਦੋ ਨੰਬਰ ਤੇ ਚਲੇ ਗਏ, ਚਲੋ ਸਾਡੇ ਮੁੰਡੇ ਵੀ ਗਏ ਆ, ਹੁਣ ਤੁਹਾਨੂੰ ਪਤਾ ਅਮਰੀਕਾ ਦੇ ਹਾਲਾਤ। ਯੂਕੇ ਜਾਓਗੇ, ਯੂਕੇ ਤਾਂ ਚਲੋ ਜਾਣਾ, ਜਿਹਨੇ ਵੀ ਜਾਣਾ ਵੀਜ਼ੇ ਤੇ ਜਾਓ। ਸਾਰਾ ਪੰਜਾਬ ਵਿਜ਼ਟਰ ਵੀਜ਼ੇ ਤੇ ਗਿਆ, ਉੱਥੇ ਰਹਿ ਰਿਹਾ, ਕੰਮ ਕਰਦੇ ਆ, ਕੋਈ ਕ੍ਰਾਈਮ ਨਾ ਕਰੋ, ਸਹੀ ਆ। ਤੁਸੀਂ ਬਾਰਡਰ ਨਾ ਕ੍ਰਾਸ ਕਰੋ, ਡੋਂਕੀਆਂ ਨਾ ਲਾਓ, ਸਹੀ ਤਰੀਕੇ ਨਾਲ ਵੀਜ਼ਾ ਅਪਲਾਈ ਕਰੋ। ਵੀਜ਼ਾ ਲੈਣਾ ਕੋਈ ਵੱਡੀ ਗੱਲ ਨਹੀਂ ਹੈਗੀ ਤੇ ਨੌਲੇਜ ਜ਼ਰੂਰ ਲਵੋ।
ਤੇ ਖਾਸ ਕਰਕੇ ਇੰਗਲੈਂਡ ਦੀ ਡੌਂਕੀ ਲਾਉਣ ਬਾਰੇ ਨਾ ਹੀ ਸੋਚੋ ਤਾਂ ਚੰਗੀ ਗੱਲ ਆ। ਉੱਥੇ ਇਸ ਟਾਈਮ ਹਾਲਾਤ ਬਹੁਤ ਮਾੜੇ ਆ। ਬੰਦਾ ਇੱਕ ਤਾਂ ਡਿਪੋਰਟ ਹੁੰਦਾ, ਦੂਸਰਾ ਵੀਜ਼ਾ ਵੀ ਕੈਂਸਲ ਹੁੰਦਾ ਤੁਹਾਡਾ ਯੂਰਪ ਦਾ, ਤੀਸਰਾ ਯੂਰਪ ਦਾ ਬੈਨ ਵੀ ਲੱਗਦਾ ਹੁਣ। ਸੋ ਡੌਂਕੀ ਨਾ ਲਾਓ, ਇੱਕ ਨੰਬਰ 'ਤੇ ਜਾਓ। ਸਤਿ ਸ਼੍ਰੀ ਅਕਾਲ ਜੀ।